ਨਮਸਕਾਰ ਦੋਸਤੋ, N89 PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਖੜੇ ਛੋਟੇਪੁਰ। ਦੱਸੀਏ ਕਿ ਕੁਝ ਦੇਰ ਪਹਿਲਾਂ ਇੱਕ ਮਕਾਨ ਨੂੰ ਅੱਗ ਲੱਗ ਗਈ ਹੈ। ਮਕਾਨ ਦੇ ਹਾਲਾਤ ਵੀ ਤੁਹਾਨੂੰ ਦਿਖਾ ਸਕਦੇ ਹੋ, ਤਸਵੀਰਾਂ ਵੀ ਦੇਖ ਸਕਦੇ ਹੋ। ਕੱਚਾ ਮਕਾਨ ਹੈ, ਕਾਫੀ ਦੇਰ ਤੋਂ ਅੱਡਾ ਕੱਚੇ ਮਕਾਨ ਦੇ ਵਿੱਚ ਰਹਿ ਰਿਹਾ। ਇਸ ਸੰਬੰਧੀ ਜਦੋਂ ਮਕਾਨ ਦੇ ਮਾਲਕ ਨਾਲ ਗੱਲਬਾਤ ਕੀਤੀ ਹੈ ਤਾਂ ਉਹਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਮੈਨੂੰ ਕੱਚੇ ਮਕਾਨ ਦੇ ਵਿੱਚ ਰਹਿਣ ਤੇ ਮਜਬੂਰ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਸਰਪੰਚ ਨੂੰ ਬਾਰ-ਬਾਰ ਫਾਈਲ ਦੇਣ ਤੋਂ ਬਾਅਦ ਵੀ ਇਹਦੀ ਕੋਈ ਵੀ ਸੂਈ ਨਹੀਂ ਦਿੱਤੀ ਜਾ ਰਹੀ। ਦੇਖ ਸਕਦੇ ਹੋ, ਬਰਸਾਤਾਂ ਦੇ ਦਿਨ ਹੈ, ਕਿਸੇ ਵੇਲੇ ਵੀ ਇਹਦਾ ਮਕਾਨ ਡਿੱਗ ਸਕਦਾ ਹੈ। ਉੱਥੇ ਹੀ ਉਹਦੇ ਮਕਾਨ ਦਾ ਕਿੰਨਾ ਵੀ ਸਮਾਨ ਸੀ, ਸਾਰਾ ਸੜ ਕੇ ਸਵਾਹ ਹੋ ਚੁੱਕਿਆ। ਇਸ ਸੰਬੰਧੀ ਲੋਕਾਂ ਨਾਲ ਵੀ ਗੱਲਬਾਤ ਕਰ ਜਾਣਨ ਦੀ ਕੋਸ਼ਿਸ਼ ਕਰਾਂ ਕੀ ਕਾਰਨ ਹੈ। ਆਓ ਦੇਖਦੇ ਰਹੋ N89 PUNJAB NEWS। Sir, ਕੀ ਨਾਂ ਤੁਹਾਡਾ?
ਸਤਪਾਲ।
ਕਿਹੜਾ ਪਿੰਡ ਆਪਣਾ?
ਛੋਟੇਪੁਰ।
ਕੀ ਗੱਲ ਹੋਈ ਹੈ?
ਮੇਰੇ ਘਰ ਅੱਗ ਲੱਗ ਗਈ। ਮੈਂ ਗਰੀਬ ਬੰਦਾ, ਕੋਈ ਗ੍ਰਾਂਟ ਨਹੀਂ ਮਿਲੀ, ਕਦੋਂ ਦਾ ਰਹੇ ਕਰਨਾ।
ਕਿੱਦਾਂ ਦਾ ਮਕਾਨ ਹੈ ਤੁਹਾਡਾ?
ਕੱਚਾ ਬਿਲਕੁਲ।
ਅੱਗ ਲੱਗਣ ਦਾ ਕੀ ਕਾਰਨ ਹੋਇਆ ਸੀ?
ਇਹ ਬਿਜਲੀ ਤਾਰ ਨਾਲ।
ਕੋਈ ਆਇਆ ਮੌਕੇ, ਸਰਪੰਚ ਪੰਚ ਆਇਆ?
ਸਰਪੰਚ ਆਇਆ, ਮੈਂਬਰ ਵੀ ਆਇਆ।
ਕੀ ਕਹਿੰਦੇ?
ਕਹਿੰਦੇ ਗਰਾਂਟਾਂ ਕੋਈ ਨਹੀਂ ਮਿਲਦੀ ਇੱਥੇ। ਮੈਂ ਗਰੀਬ ਬੰਦਾ, ਮੈਂ ਘਰ ਕਿੱਥੋਂ ਬਣਾਵਾਂਗਾ? ਮੇਰੇ ਘਰ ਅੱਗ ਲੱਗ ਗਈ। ਹਾਂ।
ਕੀ ਨਾਮ ਆਪਣਾ?
ਅਸ਼ੋਕ ਕੁਮਾਰ ਜੀ।
ਕਿਹੜਾ ਪਿੰਡ ਹੈ?
ਛੋਟੇਪੁਰ।
ਸਰ, ਅੱਗ ਲੱਗਣ ਦਾ ਕੀ ਕਾਰਨ ਹੋਇਆ?
ਅੱਗ ਲੱਗਣ ਦਾ ਇਹ ਕਾਰਨ ਹੋਇਆ ਜੀ, ਮੇਰੇ ਘਰ ਦੇ ਬਿਲਕੁਲ ਸਾਹਮਣੇ ਘਰ ਹੈਗਾ ਤੇ ਇਹ ਆਪਣਾ ਰੋਟੀ ਪਾਣੀ ਖਾ ਕੇ ਵਿਚਾਰਾ ਬਣਾ ਬਣੂ ਕੇ ਤੇ ਬਾਹਰ ਗਿਆ ਤੇ 10 ਕੁ ਵਜੇ ਇਹ ਸ਼ਾਰਟ ਜਿਹਾ ਹੋਇਆ, ਇਹ ਤਾਰਾਂ ਤੂਰਾਂ ਜਿਹੀਆਂ ਕਿਤੇ ਉਹ ਖੁੱਲੀਆਂ ਸੀ ਵਿਚਾਰੇ ਦੀਆਂ। ਘਰ ਵੀ ਉਹਦਾ ਟੁੱਟੇ ਦਾ, ਲੈਂਟਰ ਉਹਦਾ ਟੁੱਟਣ ਵਾਲਾ, ਲੈਂਟਰ ਲੂੰਟਰ ਇਹਦਾ ਟੁੱਟਣ ਵਾਲਾ, ਤਾਰਾਂ ਵੀ ਨੰਗੀਆਂ ਨੰਗੀਆਂ ਸੀ। ਤੇ ਉਹ ਸ਼ਾਰਟ ਸ਼ੂਟ ਹੋਇਆ ਤੇ ਅਸੀਂ ਦੇਖਿਆ ਕੋਈ ਅੱਧੇ ਕੁ ਘੰਟੇ ਬਾਅਦ ਤੇ ਦੇਖਿਆ ਤੇ ਧੂੰਆਂ ਨਿਕਲੇ ਕਰਦਾ। ਮੇਰੀ ਘਰ ਦੀ ਉਹਨੇ ਕਿਹਾ, ਦੇਖੋ ਵੀ ਇਹ ਧੂੰਆਂ ਨਿਕਲਿਆ। ਉਹਨੇ ਸਾਰੇ ਮਹੱਲੇ ਨੂੰ ਆਵਾਜ਼ ਬੂਜ ਮਾਰੀ। ਤੇ ਇੱਕ ਨਾਲ ਹੀ ਸਾਡੇ ਉਹ ਕੁੜੀ ਆ, ਉਹਦਾ ਨਾਂ ਕੀ ਯਾਰ, ਪੂਨਮ, ਪੂਨਮ ਕੁੜੀ ਆ, ਉਹ ਠੀਕ ਆ ਮਹੱਲੇ ਯਾਰ, ਹੁਸ਼ਿਆਰ ਸ਼ੂਰ ਆ। ਉਹ ਆਈ, ਉਹਨੇ ਦੇਖਿਆ, ਹੱਥ ਲਾਇਆ ਤੇ ਦਰਵਾਜ਼ੇ ਨੂੰ ਪਿਆ ਕਰੰਟ। ਉਹ ਫਿਰ ਵਾਪਸ ਗਈ, ਫਿਰ ਉਹਨੇ ਇੱਥੋਂ ਤਾਰਾਂ ਤੂਰਾਂ ਵੀ ਵਢਾਈਆਂ ਤੇ ਫਿਰ ਜਿਲੇ ਅਸੀਂ ਅੰਦਰ ਮੁੜੇ ਆਏ, ਉਹਨਾਂ ਪਾਣੀ ਪੂਣੀ ਸੁੱਟ ਸਾਟ ਕੇ ਸਭ ਕੁਝ ਠੀਕ ਕਰਤਾ। ਤੇ ਇਹ ਦੇਖੋ ਤੁਹਾਡੇ ਸਾਹਮਣੇ ਖਲਾਰ ਖਲੂਰ ਪਿਆ। ਮਾੜਾ ਬੰਦਾ ਬਿਮਾਰ ਬਮੂਰ ਰਹਿੰਦਾ, ਉਹ ਦਵਾਈਆਂ ਲਾਉਂਦਾ ਰਹਿੰਦਾ ਨਾ, ਉਹਨੇ ਕਿੱਥੋਂ ਕਮਾਣੇ ਤੇ ਕਿੱਥੋਂ ਬਣਾਉਣਾ? ਲੈਂਟਰ ਵੀ ਉਹਦਾ ਟੁੱਟਣ ਵਾਲਾ। ਤੇ ਨਾਲੇ ਗ੍ਰਾਂਟ ਗਰੂੰਟ ਅਸੀਂ ਤੇ ਕਿਹਾ ਵੀ ਚਲੋ ਵੀ ਇਹਨੂੰ ਕੋਈ ਸਰਕਾਰੀ ਗ੍ਰਾਂਟ ਗਰੂੰਟ ਦੇ ਕੇ ਇਹਦੇ ਵਿਚਾਰੇ ਦਾ ਲੈਂਟਰ ਹੀ ਪਾ ਦਿਓ, ਨਹੀਂ ਤੇ ਬਰਸਾਤਾਂ 'ਚ ਵੀ ਟੁੱਟ ਜਾਣਾ। ਫਿਰ ਗੁਆਂਢੀਆਂ ਨੂੰ ਬਿਪਤਾ ਪੈ ਜਾਣੀ, ਜਿੱਦਾਂ ਅੱਗ ਦੀ ਪਈ ਐ ਏਦਾਂ ਭੈਣ ਉਹ ਬਿਪਤਾ ਪੈ ਜਾਣੀ ਸਾਨੂੰ।
ਤੇ ਕਿੰਨੀ ਦੇਰ ਦੇ ਹਾਲਾਤ ਖਸਤਾ ਮਕਾਨ ਦੇ?
ਇਹ ਕੋਈ ਹੋ ਗਿਆ ਕਿ 10 ਕੁ ਸਾਲ, ਇਹ ਬੜੀ ਦੇਰ ਦਾ ਵਜਦਾ, ਇਹ ਸਨ 78 ਦਾ ਮਕਾਨ ਆ ਬਣੇ ਦਾ ਸਾਹਿਬ।
ਤੇ ਫਿਰ ਸਰਪੰਚ ਵੱਲੋਂ ਕੋਈ ਗ੍ਰਾਂਟ?
ਅੱਜ ਤੱਕ ਇਹਨੂੰ ਤੇ ਕੋਈ ਮਿਲੀ ਨਹੀਂ। ਕਹਿੰਦੇ ਕੁੰਦੇ ਅਸੀਂ ਰਹਿੰਦੇ, ਉਹ ਕਹਿੰਦੇ ਫਾਈਲਾਂ ਫੂਲਾਂ ਭਰੀ ਦੀਆਂ, ਦਿੰਦੀ ਹੀ ਨਹੀਂ ਗਵਰਨਮੈਂਟ ਤੇ ਕਰਨਾ ਕੀ ਹੈ। ਹੁਣ ਗਵਰਨਮੈਂਟ ਦੇਗੀ ਤੇ ਬਾਰਾ ਖਾਣਾ। ਹੁਣ ਅਸੀਂ ਅਨਪੜ੍ਹ ਬੰਦੇ ਇਹਨੂੰ ਕਿੱਥੇ ਕਿੱਥੇ ਲੈ ਕੇ ਜਾਈਏ?
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਇਹਦਾ ਸਾਰਾ ਹੀ ਤਬਾਹ ਜੀ, ਜੋ ਭਾਂਡਾ ਢਿੰਡਾ ਭੈਣ ਜੋ ਇਹ ਜੋ ਬਿਸਤਰਾ, ਉਹ ਫਰਿੱਜ, ਇਹ ਜੋ ਵੀ ਕੀ ਕਹਿੰਦੇ ਨੇ ਉਹਨੂੰ, ਹਵਾ ਲੈਣ ਵਾਲਾ, ਟੀਵੀ, ਸਭ ਫਕੋ ਗਿਆ ਵਿਚਾਰੇ ਦਾ। ਪੈਸੇ ਵੀ ਆਇਆ ਥੋੜੇ ਬਹੁਤੇ, 2000 ਅਸੀਂ ਦੇਖਿਆ ਸੀ, ਉਹ ਵੀ ਫਕੋਏ ਪਕਾਏ ਦਾ ਸੀ। ਅੱਗੇ ਪਤਾ ਨਹੀਂ ਹੁਣ ਕੀ ਵਿਚਾਰੇ ਦੇ ਗੁੱਝ ਬੁੱਝਾ, ਅਸੀਂ ਨਹੀਂ ਜਾਣਦੇ।
ਮੌਕੇ ਤੇ ਮੋਹਤਬਾਰ ਨੇ ਆ ਕੇ ਜਾਂਚ ਨਹੀਂ ਕੀਤੀ?
ਤੇ ਕੀਤੀ ਹੁਣ ਆਏ ਦੇਖਿਆ, ਅਸੀਂ ਲਿਆਂਦਾ ਸੀ ਬੁਲਾ ਕੇ ਉਹਨਾਂ ਨੂੰ, ਮੋਹਤਬਾਰ ਤੇ ਤਕਰੀਬਨ ਸਾਰੇ ਹੀ ਆਏ ਨੇ ਜੀ। ਅਸੀਂ ਲਿਆਂਦਾ, ਮੋਹਤਬਾਰ ਨੂੰ ਵੀ ਲਿਆਂਦਾ, ਉਹਨਾਂ ਨੂੰ ਦਿਖਿਆ ਦੁਖਿਆ ਆਣ ਕੇ। ਉਹ ਕਹਿੰਦਾ ਵੀ ਗ੍ਰਾਂਟ ਗਰੂੰਟ ਤੇ ਵੀ ਮਿਲਦੀ ਨਹੀਂ ਇਹੋ ਜਿਹੇ ਕੰਮਾਂ 'ਚ, ਤੇ ਕੀ ਕਰਨਾ ਫਿਰ। ਉਹ ਅੱਗੇ ਸਰਕਾਰ ਦੇਖੇ ਇਹਦੇ ਬਾਰੇ ਵੀ ਕੀ ਬਣਦਾ ਕੀ ਨਹੀਂ। ਜਿਹੜੀ ਰਾਤ ਦਿਨੇ ਵਿਚਾਰੇ ਦੀ ਕਿਤੇ ਸ਼ਾਰਟ ਕਰਨਾ, ਇਹ ਰਾਤ ਹੁੰਦਾ ਤੇ ਫਿਰ ਤੇ ਪਤਾ ਨਹੀਂ ਕਿੰਨੇ ਕਿਤੇ ਚੱਲ ਜਾਣੇ ਸੀ ਕੁੰਡਾ ਕੰਡਾ ਖੋਲਦੇ।
ਕਿਉਂ ਨਹੀਂ ਸਰਪੰਚ ਵੱਲੋਂ ਧਿਆਨ ਦਿੱਤਾ ਜਾਂਦਾ ਇਸ ਪਾਸੇ?
ਵੀ ਤੇ ਇਸ ਬਾਰੇ ਅਸੀਂ ਕੋਈ ਨਹੀਂ ਕਹਿ ਸਕਦੇ, ਸਰਪੰਚ ਤੇ ਆਪਣਾ ਹੀ ਆ, ਸਾਰੇ ਇੱਕ ਹੀ। ਉਹ ਕਹਿੰਦਾ ਪਿੱਛੋਂ ਗਰਾਂਟਾਂ ਮਾਰ ਦੇਣਾ ਤੇ ਕਰਨਾ ਕੀ ਹੈ।
ਪ੍ਰਧਾਨ ਮੰਤਰੀ ਵੱਲੋਂ ਕਿਹਾ ਜਾਂਦਾ ਹੈ ਕੋਈ ਵੀ ਕੱਚਾ ਮਕਾਨ ਨਹੀਂ ਰਹਿਣ ਦਿੱਤਾ ਜਾਏਗਾ, ਕਿਸੇ ਦੀ ਵੀ ਸੱਟ ਕੱਚੀ ਨਹੀਂ ਰਹਿਣ ਦਿੱਤੀ ਜਾਏਗੀ। ਲੱਗਦਾ ਕੋਈ ਇੱਦਾਂ ਹੋ ਰਿਹਾ?
ਨਹੀਂ, ਇਹਦੀ ਹੁਣ ਇਸ ਬਾਰੇ ਅਸੀਂ ਕੀ ਸਾਹਿਬ ਜੀ ਕਹਿ ਸਕਦੇ ਹਾਂ, ਅਸੀਂ ਅਨਪੜ੍ਹ ਬੰਦੇ ਹਾਂ, ਅਸੀਂ ਤੇ ਕੁਛ ਜਾਣਦੇ ਨਹੀਂ ਹੈਗੇ। ਤਾਂ ਅਸੀਂ ਤੇ ਇਹੋ ਦੇਖਿਆ ਵੀ ਇਹ ਬਲੀ ਬੁਲੀ ਤੇ ਬੁਝਾ ਬੁਝੂ ਦਿੱਤੇ, ਤੇ ਹੁਣ ਦਿਖਣੇ ਦਾ ਸਾਧਨ ਕੀ ਕਰਨਾ ਵਿਚਾਰੇ ਦਾ। ਤੇ ਰਾਤ ਰਹਿਣ ਨੂੰ ਵੀ ਜਗ੍ਹਾ ਨਹੀਂ, ਦਿਖਣੇ ਕੋਈ ਰਜਾਈ ਬਿਸਤਰਾ ਦਿਆਂਗੇ, ਕਰਾਂਗੇ ਕੋਈ ਨਾ ਕੋਈ। ਅੱਗੇ ਗੌਰਮੈਂਟ ਕਰਦੇ ਤੇ ਬੜੀ ਮਿਹਰਬਾਨੀ ਉਹਨਾਂ ਦੀ, ਇਹਦਾ ਵਿਚਾਰੇ ਦਾ ਲੈਂਟਰ ਲੂੰਟਰ ਪਾ ਦਿੰਦੇ, ਸਹੀ ਗੱਲ।